ਸਾਬ ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਰਿਹਾ ਤੁਸੀਂ ਆਏ ਹੋ ਅੱਜ ਸਾਨੂੰ ਤਕਰੀਬਨ ਸਮਾਂ 3:00 ਵਜੇ ਇਨਫੋਰਮੇਸ਼ਨ ਆਈ ਹੈ ਕਿ ਕੋਈ ਥੰਡੇ ਦਿਹਾੜਨਾ ਚੱਟਾ ਦੇ ਐਚਜੀਐਫਸੀ ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕਤੇ ਬੜੀ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ ਚ ਡਕੈਤੀ ਕਰਕੇ ਇਮੀਡੀਏਟਲੀ ਉਹ ਚਿੱਟੇ ਰੰਗ ਦੀ ਟੁੰਡੀ ਵਰਨਾ ਗੱਡੀ 'ਚ ਨਿਕਲ ਗਏ ਆ ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵਕ ਵਕ ਟੀਮ ਬਣਾ ਕੇ ਜਿਹੜਾ ਕਿ ਛੇਤੀ ਛੇਤੀ ਟ੍ਰੇਸ ਕਰ ਲਾਗੇ ਐਸਐਸਪੀ ਸਾਹਿਬ ਦੱਸਿਆ ਇਹਨਾਂ ਨੇ ਕਿੰਨੀ ਕਮਾਉਂਡ ਗਈ ਹੈ ਅੰਦਰੋਂ ਅਮਾਉਂਟ ਅਜੇ ਵੈਰੀਫਾਈ ਕੀਤੀ ਜਾ ਰਹੀ ਹੈ ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਫਿਰ ਵੀ ਕੁਝ ਦੱਸਿਆ ਹੋਊਗਾ ਅੰਦਾਜ਼ਾ ਵੀ ਕੁਝ ਵੀ ਕੁਝ ਵੀ ਦੱਸਿਆ ਹੋਵੇਗਾ ਭਾਜੀ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਸਰ ਟੋਟਲ ਕਿੰਨੇ ਬੰਦੇ ਤੇ ਪਤਾ ਲੱਗਿਆ ਹੁਣ ਤੱਕ ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ ਤਿੰਨ ਬੰਦਿਆਂ ਦਾ ਹੈਗਾ ਜੀ ਕੀ ਚੀਜ਼ ਚਾਹੀ ਸੀ ਜੀ ਉਹ ਇੱਕ ਚਿੱਟੇ ਰੰਗ ਦੀ ਹੁੰਡੇ ਵਰਨਾ ਗੱਡੀ ਦੇ ਵਿੱਚ ਆਇਆ। ਅਸਟ ਜੀ ਬਸ ਹਥਿਆਰ ਕੀ ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ ਦੱਸਿਆ ਇਹਨਾਂ ਨੇ ਕੁਝ। ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ 2 ਪਿਸਟਲ ਤਾਂ ਦਿਖ ਰਹੇ ਹੈਗੇ ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ। ਅਸਟ ਜੀ ਬਸ ਇਹਨਾਂ ਕੋਲ ਮੌਕੇ ਤੇ ਸਕਿਉਰਿਟੀ ਗਾਰਡ ਹੈ। ਵੀਡੀਓ ਜਿਹੜਾ ਚੈੱਕ ਕੀਤਾ ਸਕਿਉਰਿਟੀ ਗਾਰਡ ਸੀ। ਅੱਛਾ ਜੀ ਘਟਨਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ? ਬਿਲਕੁਲ ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਈ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਤੇ ਉਹਨਾਂ ਦਾ ਜਿਹੜਾ ਰੂਟ ਜਿਹੜੇ ਰੂਟ ਤੋਂ ਭੱਜੇ ਉਹਨੂੰ ਅਸੀਂ ਟ੍ਰੇਸ ਕਰ ਲਿਆ ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਆ ਮਿਕਸ ਹੈਗਾ ਹਜੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਤੁਹਾਡੇ ਨਾਲ ਸਾਰੀ ਡੀਟੇਲ ਸ਼ੇਅਰ ਕਰਾਂਗੇ ਇਸ ਵਿੱਚ ਕਾਫੀ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਘਮੁੰਡ ਗਈ ਆ ਇਹ ਬੈਂਕ ਮੈਨੇਜਰ ਜੀ ਕਰਨਗੇ ਵੈਰੀਫਾਈ ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ ਮਤਲਬ ਕੁਝ ਹੋਏ ਦੱਸਿਆ ਕਿ ਕਿੰਨੇ ਹਜ਼ਾਰਾਂ ਚ ਗਏ ਲੱਖਾਂ ਚ ਗਏ ਕੁਝ ਹੋ ਸਕਦਾ ਲੱਖ ਰੁਪਏ ਚ ਗਏ ਜੀ ਲੱਖ ਰੁਪਏ ਚ ਗਏ ਸਰ ਕਿੰਨੇ ਕੁ ਦਾ ਟਾਈਮ ਸੀ ਕੋਈ ਟਾਈਮ ਤਾਂ ਪਤਾ ਲੱਗਿਆ ਸਵਾ 3 ਵਜੇ ਦੇ ਲੱਗੀ ਬੈਂਕ ਚ ਬੜੀ ਐਸਐਸਪੀ ਸਾਹਿਬ ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਹੈ ਕੀ ਕਹਿਣਾ ਚਾਹ ਕ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ ਬਿਲਕੁਲ ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ ਪਿਛਲੇ ਵੀ ਜਿੰਨੇ ਸੰਗੀਨ ਸਾਡੇ ਚੁਰਮ ਹੋਇਆ ਜਿਲ੍ਹੇ ਚ ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟ੍ਰੇਸ ਕਰ ਲਾਂਗੇ ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਇਆ ਕੋਈ ਵੀ ਨਾਕਾ ਫਗਵਾੜੇ ਤੋਂ ਲੱਗੇ ਇੱਥੇ ਤੱਕ ਨਹੀਂ ਸੀ ਤਾਂ ਕੀ ਲੱਗਾ ਤੁਹਾਨੂੰ ਕਾਰਨ ਨਾਕਾ ਅਚਨਚੇਤ ਲਿਆ ਜਾਂਦਾ ਜੀ ਹਮੇਸ਼ਾ ਨਹੀਂ ਹੁੰਦਾ ਜਦੋਂ ਸਾਨੂੰ ਲੋਡ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਗੋਟ ਤੋਂ ਬਾਅਦ ਨਾਕਾ ਲੱਗਾ ਸੀਗੇ ਤੇ ਬਿਲਕੁਲ ਜੀ ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸਾਰੀ ਪੁਲਿਸ ਫੋਰਸ ਪਾਰਟੀ ਨੂੰ ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ ਇਮੀਡੀਏਟਲੀ ਅਸੀਂ ਥੈਂਕ ਯੂ ਸੋ ਮੈਂ ਕੁਝ ਗਲਤ ਕੀਤੀ ਜਦੋਂ ਤੁਸੀਂ ਇਹਨਾਂ ਨੂੰ ਕਰਾਉਂਗੇ ਜਿਨ੍ਹਾਂ ਨੇ ਬਵਾਦਤ ਕੀਤੀ ਉਸ ਵੇਲੇ ਮੌਜੂਦ ਸੇ ਉਹ ਸੇ ਬੈਂਕ ਤੇ ਮੌਜੂਦ ਸੇ ਉਹਨਾਂ ਕੋ ਹਥਿਆਰ ਰਸਲਾ ਸੀਗਾ ਫਸਕੌਲ ਦੇਖਿਆ ਉਹਨਾਂ ਦੇ ਹੱਥਾਂ 'ਚ ਫਸਕੌਲ ਦੇਖਿਆ ਕਿੰਨੇ ਬੰਦੇ ਸੀ ਕਿੰਨੇ ਲੋਕ ਤੇ ਇਹ ਪਤਾ ਲੱਗਾ ਕੱਚੋ ਆਏ ਸੀ ਉਹ ਬਾਹਰ ਗੱਡੀ ਖੜੀ ਸੀ ਕਿਹੜੀ ਗੱਡੀ ਸੀ ਖਿਆਲ ਕੀਤਾ ਵੀ ਗੱਡੀ ਕਿਹੜੀ ਖੜੀ ਆ ਕਿਉਂ ਜਾਂਦੇ ਨਾ ਤਾਂ ਬੰਦਾਂ ਕੋਲੇ ਜਾਂਦਾ ਅੰਦਰ ਤੇ ਤੁਹਾਡਾ ਫੋਨ ਵਗੈਰਾ ਵੀ ਕੋਈ ਲੈ ਕੇ ਗਿਆ ਸੀ ਹਾਂਜੀ ਫਿਰ ਫੋਨ ਕਿੱਦਾਂ ਮਿਲਿਆ ਤੁਹਾਡਾ ਨੂੰ ਪੀਰੇ ਫੋਨ ਵਾਲੇ ਦਮ ਦੇ ਗਿਆ ਜਿਹੜਾ ਬੰਦਾ ਅੱਛਾ ਦੇ ਗਿਆ ਪੁਲਿਸ ਵਾਲੇ ਤੁਹਾਡਾ ਨੂੰ ਲੋਕੇਸ਼ਨ ਜਦੋਂ ਫੋਨ ਕਰਦੇ ਉਹਨਾਂ ਨੇ ਹਾਂਜੀ